ਹਾਂਜੀ ਮਿੱਤਰੋ, ਕੀ ਹਾਲ ਚਾਲ ਨੇਗੇ? ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਆਪਾਂ ਚੱਲੇ ਸੀਗੇ ਛਪਾਰ ਮੇਲੇ ਤੇ, ਤੇ ਸੇਵਕ ਬਹੁਤ ਜਲਦੀ ਨਾਲ ਆਇਆ ਮੇਰੇ ਕੋਲੇ, ਕਹਿੰਦਾ ਵੀ ਆਪਾਂ ਲੇਟ ਬਹੁਤ ਹੋ ਗਏ। ਸੱਚ ਕਿਹਾ ਕਿਸੇ ਨੇ, ਕਹਿੰਦੇ ਵੀ ਕਾਹਲੀ ਮੂਹਰੇ ਟੋਏ ਟੋਏ। ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਮੋਟਰਸਾਈਕਲ ਆਪਣਾ ਉਹ ਖੜਾ ਗਾ, ਤੇਲ ਲੈ ਕੇ ਸ਼ੇਰ ਆ ਆ ਗਏ ਬੋਤਲ 'ਚ। ਕਿਉਂ ਬਈ, ਕਿਹੜਾ ਲਿਆ? ਖਾਸਾ ਮੋਟਾ ਸੰਤਰਾ ਲਿਆ ਹੈ?
ਭਾਈ ਨਵਾਂ ਲਵਾਇਆ ਪੰਪ ਉੱਥੇ, ਨਵਾਂ ਪੰਪ ਲਵਾਇਆ ਉੱਥੇ, ਉਹ ਭਰਾ ਕੇ ਲਿਆਂਦਾ ਹੈਗਾ ਤੇ ਹੁਣ ਪਾਉਣ ਲੱਗੇ ਆਗੇ।
ਠੀਕ ਹੈ। ਕਾਹਲੀ ਮੂਹਰੇ ਟੋਏ।
ਟੋਏ ਪੁੱਛ ਨਾ ਲੈ,
ਲੈ ਬਈ, ਆਹ ਦੇਖ ਹੁਣ
ਉਹ ਪਾਤਾ ਮਾਲਟਾ।
ਮਾਲਟੇ ਤੇ ਚੱਲਦਾ ਓਏ।
ਹਾਂ, ਮਾਲਟਾ ਪਾਤਾ ਹੁਣ। ਹੁਣ ਦੇਖੀ, ਹੁਣ ਨਹੀਂ ਤੁਹਾਨੂੰ ਇਹ ਰੁਕਣ ਦਿੰਦਾ ਛਪਾਰ ਤੱਕ। ਹੁਣ ਤਾਂ ਮੈਂ ਕਹਿਣਾ ਵੀ ਕਾਹਨੂੰ, ਹੁਣ ਦੇਖੀ ਤਾਂ ਜਾਈ, ਹੁਣ ਮਾਲਟਾ ਚੱਲ ਗਿਆ ਇਹ ਚ।
ਹੁਣ ਛਪਾਰ ਤੱਕ ਨਹੀਂ, ਫੌਜੀ ਸਾਹਿਬ ਕਹਿੰਦੇ ਹੁਣ ਛਪਾਰ ਤੱਕ ਹੁਣ ਕਹਿੰਦੇ ਤੁਹਾਨੂੰ ਰੁਕਣ ਨਹੀਂ ਦਿੰਦਾ।
ਉਹ ਮਾਰੀ ਚਲਾ ਕੇ ਮਾਂ ਦੇ ਪੁੱਤ ਨੇ, ਮੱਖੀ ਵਾਂਗੂ ਜਿਵੇਂ ਦੁੱਧ ਚ ਮੱਖੀ ਕੱਢਦੇ ਹੁੰਦੇ ਆ।
ਚਲੋ ਠੀਕ ਆ ਫੌਜੀ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ। ਹੁਣ ਹੁਣ ਇਹਦੇ ਹੋਰ ਹੋਰ ਕੁਝ ਕਰਨਾ ਪੈਣਾ ਹਨਾ,
ਆਹ ਕਰਨਾ ਪੈਣਾ ਇਹਦਾ।
ਇਹਦਾ ਬਾਹਲੀ ਡਾਕਟਰੀ ਕਰਨੀ ਪੈਂਦੀ ਇਹਦੀ। ਸੋ ਦੋਸਤੋ,
ਦਿਨ ਦਿਨ ਢਲ ਰਿਹਾ ਹੈਗਾ।
ਸਫ਼ਰ ਸ਼ੁਰੂ ਕਰਨ ਵੇਲੇ ਮੁਸੀਬਤ ਖੜੀ ਹੋ ਗਈ ਤੇ ਪਤਾ ਨਹੀਂ ਕਿਵੇਂ ਇੰਨਾ ਸਫ਼ਰ ਲੰਘਾਵਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ, ਮਿਲਦੇ ਹਾਂ ਜੀ ਛਪਾਰ ਮੇਲੇ ਦੇ ਰਸਤੇ ਦੇ ਵਿੱਚ, ਦਿਖਾਉਣੇ ਹੈਗੇ ਤੁਹਾਨੂੰ ਵਿਊ। ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਸੀਗੇ ਸਹਿਜੜੇ। ਸਹਿਜੜੇ ਸੇਵਕ ਦੇ ਦੋਸਤ ਨੇ ਆਉਣਾ ਗਾ, ਉਹਦਾ ਵੇਟ ਕਰੀ ਜਾਂਦੇ ਸੀਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਬਹੁਤ ਘੈਂਟ ਬਣਿਆ ਹੋਇਆ, ਵੱਟ ਕੱਢੇ ਪਏ ਨੇ ਬੱਸ ਸਟੈਂਡ ਦੇ, ਬਹੁਤ ਸੋਹਣਾ ਬੱਸ ਸਟਾਪ ਬਣਿਆ ਹੋਇਆ। ਹੋ ਆਪਾਂ ਥੋੜ੍ਹਾ ਜਿਹਾ ਲੇਟ ਹੀ ਗਏ, ਚਲੋ ਲੇਟ ਸਹੀ, ਪਰ ਅੱਜ ਮੇਲੇ 'ਤੇ ਆਪਾਂ ਰੌਣਕ ਮੇਲਾ ਦੇਖ ਕੇ ਆਉਣਾ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਛਪਾਰ ਮੇਲੇ ਤੇ। ਵਿਊ ਚੈੱਕ ਕਰੋ, ਤੁਹਾਨੂੰ ਦਿਖਾਉਣੇ ਆ।
ਮੇਲਾ ਬਹੁਤ ਭਰਦਾ ਹੈਗਾ, ਬਹੁਤ ਸੰਗਤ ਆਉਂਦੀ ਹੈ ਬਹੁਤ ਦੂਰੋਂ ਦੂਰੋਂ, ਤੇ ਕਾਫੀ ਦਿਨ ਚੱਲਦਾ ਹੈਗਾ ਇਹ ਮੇਲਾ।
ਪਿੱਛੇ ਆ ਮੁੰਡਿਆ, ਪਿੱਛੇ।
ਜਿਹੜੇ ਝੂਲੇ ਨੇਗੇ ਨਾ ਇੱਥੇ, ਬਹੁਤ ਡਬਲ ਝੂਲੇ ਹੈਗੇ, ਬਹੁਤ ਸ਼ਾਨਦਾਰ। ਤੇ ਨਾਲ ਮੇਰੇ ਆ ਸੰਗਤ। ਚੜਨਾ ਇਹਦੇ ਤੇ?
ਚੜਾਂਗੇ।
ਲੈਣਾ ਝੂਟਾ? ਕਿਹੜੇ ਤੇ? ਵਾਹ ਵਾਹ। ਮੈਂ ਵੀ ਸੇਵ ਕਹਿੰਦਾ ਆਪਾਂ ਝੂਟਾ ਲੈਣਾ ਇਹਦੇ।
ਵੀ ਸ਼ੀਸ਼ਾ ਲੱਗਿਆ ਨਾ
ਸੋ ਦੋਸਤੋ, ਹੁਣ ਆਪਾਂ ਪਹੁੰਚ ਗਏ ਆਪਣੇ ਪਿੰਡ, ਤੇ ਫਾਟਕ ਰਾਤ ਨੂੰ ਗਿਆਰਾਂ ਵਜੇ ਵੀ ਆਪਾਂ ਨੂੰ ਲੱਗੇ ਹੀ ਮਿਲਿਆ। ਕਿਉਂ ਬਈ
ਚੱਕ ਮਿੰਟ ਦਾ।
ਲੰਘਾਉਣਾ? ਚੱਲ ਲੰਘਾ ਲਾ। ਸੋ ਮਿਲਦੇ ਜੀ ਕਿਸੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।